ਜਿਹੜਾ ਐਕਸੀਡੈਂਟ ਹੋਇਆ ਰਾਤ ਨੂੰ, ਕੀ ਕਹਿਣਾ ਚਾਹੁੰਦੇ ਹੋ? ਵਗੈਰਾ ਪਕੜ ਲਈ ਜਾਂ ਪਤਾ ਲੱਗਿਆ ਕੋਈ ਪਛਾਣ ਵਗੈਰਾ ਹੋਈ ਕੁਛ?
ਇਹਦਾ ਸਾਡੇ ਕੋਲ ਮੈਡੀਕਲ ਰੁਕਾ ਆ ਗਿਆ ਜੀ ਤੇ ਹੁਣ ਅਸੀਂ ਦੇਖ ਰਹੇ ਹਾਂ ਇਹਨੂੰ, ਗੱਡੀ ਨੂੰ ਹੋ ਕਰਾ ਕੇ ਥਾਣੇ ਲੈ ਕੇ ਜਾਂਦੇ ਹਾਂ ਤੇ ਜਿਹੜੀ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਕਿਸ ਤਰ੍ਹਾਂ ਹੋਇਆ ਐਕਸੀਡੈਂਟ, ਕੋਈ ਪਤਾ ਲੱਗਿਆ?
ਮੈਂ ਤੇ ਵੈਸੇ ਹੁਣੇ ਆਇਆ ਜੀ, ਜਿਹੜੇ ਸਾਡੇ ਆਈਓ ਸੀਗੇ ਉਹ ਉਧਰ ਹਸਪੀਟਲ ਨੇ, ਸ਼ਾਇਦ ਬਿਜ਼ੀ ਨੇ, ਗਏ ਉਧਰ। ਮੈਂ ਤਾਂ ਥਾਣੇ ਤੋਂ ਆਇਆ ਸੀਗਾ ਤੇ ਇੱਥੇ ਆ ਕੇ ਮੈਨੂੰ ਪਤਾ ਲੱਗਿਆ।
ਪਰ ਅੰਦਾਜ਼ਾ ਤਾਂ ਲਾਇਆ ਜਾ ਸਕਦਾ ਕਿੰਨੀ ਸਪੀਡ ਨਾਲ ਗੱਡੀ ਹੋਣੀ ਹੈ, ਕਿਉਂਕਿ ਕਿੰਨੀ 500 ਮੀਟਰ ਦੀ ਦੂਰੀ ਤੇ ਕਮ ਸੇ ਕਮ ਵੀ ਪਈ ਹੈ ਗੱਡੀ।
ਹਾਂਜੀ, ਉਹ ਤਾਂ ਦੇਸੀ ਰਹੀ ਆ।
ਜਿਹੜੇ ਜ਼ਖਮੀ ਕਿੰਨੇ ਜਣੇ ਜਿਹੜੇ ਸਵਿਗੀ ਵਾਲੇ?
ਉਹ ਤਿੰਨ ਤਿੰਨ ਆ ਰਹੇ, ਸੁਣਨ ਚ ਆ ਰਹੇ ਵੀ ਤਿੰਨ ਆ।
ਹਾਲਾਤ ਠੀਕ ਨੇ ਉਹਨਾਂ ਦੇ?
ਹਾਂ, ਠੀਕ ਨੇ।
ਤਿੰਨੋਂ ਹੀ ਠੀਕ ਨੇ?
ਹਾਂਜੀ।
ਡਡਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਰਾਤ ਐਕਸੀਡੈਂਟ ਹੋ ਗਿਆ, ਬੜਾ ਭਿਆਨਕ ਐਕਸੀਡੈਂਟ ਹੈ, ਦਰਦਨਾਕ ਐਕਸੀਡੈਂਟ ਹੈ। ਇੱਕ ਵਿਚਾਰਾ ਗਰੀਬ ਜਿਹੜਾ ਜ਼ੋਮੈਟੋ ਦੇ ਕੰਮ ਕਰਦਾ ਸੀ, ਮਰਸਡੀ ਗੱਡੀ ਜਿਹੜੀ ਉਹਨੂੰ ਹਿੱਟ ਕਰ ਗਈ।
ਨਹੀਂ, ਇਹ ਤੇ ਬਹੁਤ ਹੀ ਅਫਸੋਸ, ਬਹੁਤ ਹੀ ਮੇਰੇ ਹਿਸਾਬ ਨਾਲ ਬੜਾ ਮਨ ਖਰਾਬ ਹੋਇਆ ਜਿੱਦਾਂ ਮੈਂ ਦੇਖਿਆ, ਗੱਡੀ ਦੀ ਹਾਲਤ ਦੇਖੀ, ਕਿੱਥੋਂ ਦੀ ਇਹ ਘੜੀਸਦੇ ਲਿਆਏ ਆ। ਆਪ ਤੇ ਇਹ ਜਿਹੜੇ ਆ, ਮੇਰੇ ਖਿਆਲ ਇਹਨਾਂ ਨੂੰ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗਰੀਬ ਬੰਦਾ ਜਿਹੜਾ 10-10 ਰੁਪਏ ਪਿੱਛੇ ਜਿਹੜਾ ਜੋਮੈਟੋ ਵਾਲੇ ਕੰਮ ਕਰਦੇ ਫਿਰਦੇ, ਉਹ ਚੁੱਕਦਾ ਜਿਹੜਾ ਬੰਦਾ ਵਿਚਾਰਾ ਗਰੀਬ ਆ। ਇੱਕ ਕਟਾਨੀ ਵਾਲਿਆਂ ਦੇ ਕੋਈ ਸਰਵੈਂਟ ਹੈ, ਉਹਦੀ ਵਾਈਫ ਜਿਹੜੀ ਹੈਗੀ, ਮਤਲਬ ਦੋ ਤਿੰਨ ਬੰਦੇ ਜਿਹੜੇ ਆ ਇਹਨਾਂ ਨੇ ਕਰਤੇ। ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਇਹ ਹੈ ਵੀ ਇਹ 11 ਵਜੇ ਇਹਨਾਂ ਨੇ, ਹੁਣ ਮੈਨੂੰ ਪਤਾ ਲੱਗਾ ਸੀ ਇਹਨਾਂ ਨੇ ਦੁਕਾਨਾਂ ਬੰਦ ਕਰਾਉਣ ਲੱਗ ਗਏ, ਬਟ ਇਹ ਜਗ੍ਹਾ ਜਗ੍ਹਾ ਨਾਕੇ ਲਾਏ ਆ ਤੇ ਇਹ ਲੱਗਦਾ ਤਾਂ ਨਹੀਂ ਆ ਵੀ ਕੋਈ ਇਹਨਾਂ ਨੂੰ ਨੱਥ ਪਾਈ ਆ ਵੀ ਇੰਨਾ ਇਹ ਇਹੋ ਜਿਹੇ ਬੈਡ ਐਲੀਮੈਂਟ ਜਿਹੜੇ ਆ। ਮੇਰੇ ਹਿਸਾਬ ਨਾਲ ਹੁਣ ਜਿਹੜਾ ਨੁਕਸਾਨ ਹੋਇਆ, ਉਹ ਨੁਕਸਾਨ ਜਾਨੀ ਨੁਕਸਾਨ ਹੋਇਆ ਗਰੀਬਾਂ ਦਾ, ਉਹ ਕੌਣ ਭਰੂਗਾ?
ਡਡਵਾਲ ਸਾਹਿਬ, ਪੁਲਿਸ ਤਾਂ ਦਾਅਵੇ ਕਰਦੀ ਹੈ ਵੀ ਦਿਨ ਰਾਤ ਅਸੀਂ ਨਾਕੇ ਲਾਏ ਆ, ਪੀਸੀਆਰ ਦੀਆਂ ਗੱਡੀਆਂ ਰੋਡਾਂ ਤੇ ਆ, ਪਰ ਇਦਾਂ ਕਮ ਸੇ ਕਮ 120 ਦੀ ਸਪੀਡ ਦੇ ਉੱਪਰ।
ਸਰ, ਪੁਲਿਸ ਨਾਕੇ ਪੁਲਿਸ ਬਹੁਤ ਦਾਅਵੇ ਕਰਦੀ ਹੈ। ਪੁਲਿਸ ਵੀ ਕਰੇ, ਪੁਲਿਸ ਕੋਲ ਜਿਹੜੀ ਹੈਗੀ ਆ ਮੈਨ ਪਾਵਰ ਪਿੱਛੇ ਹੈ ਹੀ, ਬੈਕਅਪ ਹੈ ਹੀ ਨਹੀਂ। ਸਾਰੇ ਸਿਕਿਉਰਟੀਆਂ ਅਨਨੈਸੈਸਰਲੀ ਜਿਹੜੀਆਂ ਸਿਕਿਉਰਟੀਆਂ ਦਿੱਤੀਆਂ ਹੋਈਆਂ, ਕਦੀ ਕਿਸੇ ਨੂੰ ਦਿੱਤੀਆਂ, ਕਦੀ ਜਿੱਥੇ ਲੋੜ ਹੀ ਨਹੀਂ ਹੈਗੀ, ਜਿੱਥੇ ਪੁਲਿਸ ਚਾਹੀਦੀ ਹੈ। ਬੜੀ ਵਾਰੀ ਅਸੀਂ ਵੀ ਕਿਹਾ, ਆਪਾਂ ਆਪਣੀ ਸੰਸਥਾ ਵੱਲੋਂ ਬੜੀ ਵਾਰੀ ਕਿਹਾ ਵੀ ਜਿਹੜਾ ਬਣਦੀ ਜਿਹੜੀ ਕਾਰਵਾਈ, ਜਿਹੜੇ ਜਗ੍ਹਾ ਜਗ੍ਹਾ ਤੁਸੀਂ ਜਿਹੜੇ ਹੈਗੇ ਆਪਣੀ ਪੋਸਟਾਂ ਨਾਕੇ ਲਾਓ, ਤੇ ਉਹ ਵੀ ਕੀ ਕਰੇ, ਥਾਣੇ ਖਾਲੀ ਪਏ ਆ। ਤੇ ਇਹ ਆ ਜਦੋਂ ਤੱਕ ਇਹ ਪੂਰਾ ਹੁੰਦਾ ਕੰਟਰੋਲ, ਮਤਲਬ ਇਹ ਮੋਹਾਲੀ ਜਿਹੜਾ, ਇਹ ਜਿਹੜਾ ਸਾਡਾ ਸੈਂਟਰ ਹੈ, ਹੱਬ ਹੈ ਨਾਓ ਮੋਹਾਲੀ ਜਿਹੜਾ ਹੈਗਾ, ਵੀ ਇੱਥੇ ਅਗਰ ਜੇ ਆਹ ਚੀਜ਼ ਹੋਊਗੀ ਤੇ ਕੀ ਮੈਸੇਜ ਆਉਂਦਾ, ਤੁਸੀਂ ਆਪੇ ਦੇਖੋ।
ਪਰ ਹੈਰਾਨੀ ਦੀ ਗੱਲ ਹੈ ਕਿਉਂਕਿ ਲਾਸਟ ਸਾਲ ਦਾ ਲਾਸਟ ਦਿਨ ਸੀ, ਉਹ 31 ਨੂੰ ਜਿਹੜੀ ਬਾਦਸ਼ਾਹ ਨੂੰ ਹੁੱਲੜਬਾਜ਼ੀ ਵੀ ਰਾਤ ਨੂੰ ਆਉਣਗੇ, ਫਿਰ ਪੁਲਿਸ ਕਿਵੇਂ ਕੰਟਰੋਲ ਕਰੂਗੀ?
ਪੁਲਿਸ ਹੁਣ ਜਿੱਦਾਂ ਆਮ ਐਜ਼ ਯੂਜੂਅਲ ਜਿੱਦਾਂ ਹੁੰਦਾ ਪਹਿਲਾਂ, ਬਾਅਦ ਚ ਜਿਹੜਾ ਹੈਗਾ ਕਹਿ ਦੇਣਾ ਵੀ ਆਪਾਂ ਹੈਲਪਲੈਸ ਹੈ। ਵੀ ਪੁਲਿਸ ਇਹ ਜੇ ਕੰਟਰੋਲ ਕਰਨਾ ਚਾਹਵੇ, ਸਭ ਕੁਝ ਹੁੰਦਾ, ਪ੍ਰਸ਼ਾਸਨ ਕਰਨਾ ਚਾਹਵੇ, ਇਹਨਾਂ ਨੂੰ ਨੱਥ ਪਾਵੇ, ਜਿਹੜਾ ਇਹੋ ਜਿਹਾ ਬੈਡ ਐਲੀਮੈਂਟ ਇੱਕ ਵਾਰੀ ਠੋਕਣ, ਇਹਨਾਂ ਨੇ ਛੁੱਟ ਜਾਣਾ ਕੋਰਟ 'ਚ, ਇਹਨਾਂ ਕੁਝ ਵੀ ਨਹੀਂ ਹੋਣਾ। ਕੀ ਹੋਊਗਾ ਇਹਨਾਂ ਨੂੰ?
ਪਰ ਗਰੀਬ ਦੀ
ਮੇਰੀ ਤਾਂ ਹੁਣ ਇਹ ਹੈਗੀ ਆ, ਇਹ ਇੱਕ ਤੁਹਾਡੇ ਜ਼ਰੀਏ ਇਹ ਚੈਨਲ ਦੇ ਰਾਹੀਂ ਇਹ ਹੈਗੀ ਵੀ ਇਹ ਜਿਹੜੇ ਨਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਪੂਰੀ। ਤੁਸੀਂ ਦੱਸੋ ਮੈਨੂੰ ਕਿੱਥੋਂ ਦੀ ਆਈ ਹੈ? ਮੇਰੇ ਕਿੰਨੇ, ਅਗਰ ਜੇ ਇਹ ਦਰਖਤ ਦੇ ਵਿੱਚ ਗੱਡੀ ਨਾ ਰੁਕਦੀ, ਪਤਾ ਨਹੀਂ ਅੱਗੇ ਹੋਰ ਕਿੰਨੇ ਜਣੇ ਉਡਾ ਦੇਣੇ ਸੀ ਇਹਨੇ। ਇਹ ਚੀਜ਼ ਇਹ it should be ਇਹ ਸਟਾਪ।
ਭਾਜੀ, ਕਿੰਨੇ ਜੇ ਬੰਦੇ ਹੁੰਦੇ, ਕਿੰਨੇ ਖੜੇ ਹੁੰਦੇ, ਕਿੰਨੇ ਬੱਚੇ ਮਰਦੇ।
ਮੇਰਾ ਨਾਮ ਹਰਪ੍ਰੀਤ ਸਿੰਘ ਡਡਵਾਲ, ਮੈਂ ਐਕਸ ਪ੍ਰੈਜ਼ੀਡੈਂਟ ਹਾਂ ਐਮਪੀਸੀ ਮੋਹਾਲੀ।
ਅਸੀਂ ਤਾਂ ਗਏ ਵਿਚਾਰੇ ਇੱਥੇ।
ਬੇਸ਼ੱਕ ਤੁਹਾਡੇ ਏਰੀਏ ਰਾਤ ਐਕਸੀਡੈਂਟ ਹੋਇਆ, ਬੜਾ ਮੰਦਭਾਗਾ ਐਕਸੀਡੈਂਟ ਹੈ, ਗੱਡੀ ਕਾਫੀ ਪਲਟ ਗਈ ਹੈ।
ਬਹੁਤ ਦੁੱਖ ਹੋਇਆ। ਮੈਂ ਜਦੋਂ ਮੈਨੂੰ ਸਵੇਰੇ ਮੈਨੂੰ ਡਰਾਈਵਰ ਨੇ ਦੱਸਿਆ ਔਰ ਮੈਂ ਮੌਕੇ ਦੇਖਿਆ, ਪਰ ਬਹੁਤ ਹੀ ਤੇਜ਼ ਗੱਡੀ ਚੱਲਦੀ ਸੀ ਔਰ ਮੰਦਭਾਗੀ ਘਟਨਾ ਵਾਪਰੀ ਆ ਔਰ ਇੰਨੀ ਓਵਰ ਸਪੀਡ ਗੱਡੀ ਲੱਗਦੀ ਹੈ, ਹਿਸਾਬ ਲਾਓ ਉਹ ਸਕੂਟਰ ਮਾਰ ਕੇ ਉਹ ਪਿੱਛੇ ਜਾ ਕੇ ਗੱਡੀ ਇੰਨੀ ਉਚਾਈ ਤੋਂ ਥੱਲੇ ਡਿੱਗੀ ਆ ਔਰ ਫਿਰ ਦੂਰ ਜਾ ਕੇ ਜਿਹੜੀ ਆ ਉਹ ਪਲਟ ਗਈ ਹੈ ਗੱਡੀ ਔਰ ਉਹਦੇ 'ਚ ਜਾਨੀ ਨੁਕਸਾਨ ਬਹੁਤ ਨਹੀਂ, ਚਲੋ ਇਹ ਹੋਣਾ ਜਿਹੜੇ ਕੀ ਕੀਮਤ ਜਾਨ ਤੇ ਇੱਕ ਵੀ ਬੜੀ ਕੀਮਤੀ ਹੁੰਦੀ ਆ, ਪਰ ਮੈਂ ਸਮਝਦਾ ਜਿਸ ਸਪੀਡ ਨਾਲ ਗੱਡੀ ਗਈ ਆ ਉੱਥੇ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਓਵਰ ਸਪੀਡ ਗੱਡੀਆਂ ਇੰਨੀਆਂ ਨੇ, ਟ੍ਰੈਫਿਕ ਸੜਕ ਤੇ ਟ੍ਰੈਫਿਕ ਪੁਲਿਸ ਹੈ ਨਹੀਂ ਗੀ, ਉਹਦੇ ਕਰਕੇ ਧੁੰਦ ਵੀ ਵੱਧ ਗਈ ਆ ਔਰ ਰਾਤ ਰਾਤ ਦਾਰੂ ਪੀਤਾ ਹੋਏਗਾ ਉਹਨਾਂ ਨੇ ਜ਼ਰੂਰ। ਡਰਿੰਕਿੰਗ ਜਿਹੜੇ ਡਰਾਈਵਿੰਗ ਆ ਉਹ ਬਹੁਤ ਮੋਹਾਲੀ 'ਚ ਵੱਧ ਰਹੀ ਆ, ਖਾਸ ਕਰਕੇ ਅੱਜ 31 ਦਸੰਬਰ ਵੀ ਆ, ਲੋਕਾਂ ਨੇ ਰਾਤ 12 ਵਜੇ ਜਸ਼ਨ ਵੀ ਮਨਾਉਣੇ ਨੇ। ਮੈਂ ਐਸਐਸਪੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਵੀ ਕਰਨਾ ਕਿ ਅੱਜ ਬਹੁਤ ਹੀ ਲੋੜ ਆ ਕਿ ਕੀਮਤੀ ਜਾਨਾਂ ਬਚਾਉਣ ਦੀ, ਕਿਤੇ ਉਹਨਾਂ ਇਹੋ ਜਿਹੀ ਮੰਦਭਾਗੀ ਘਟਨਾ ਕੱਲ ਫਿਰ ਨਵੇਂ ਸਾਲ ਤੇ ਵਾਪਰੇ। ਇਸ ਲਈ ਅੱਜ ਤੇ ਰਾਤ ਨੂੰ ਸਪੈਸ਼ਲ ਫੋਰਸ ਲਾ ਕੇ, ਚੈਕਿੰਗ ਕਰਕੇ, ਬੈਰੀਕੇਡ ਲਾ ਕੇ ਹਰ ਸੜਕ ਦੇ ਉੱਤੇ ਜਿਹੜੇ ਡਰਿੰਕਿੰਗ ਆ ਉਹਨਾਂ ਨੂੰ ਗੱਡੀ ਚਲਾਉਣ, ਉਹਨਾਂ ਨੂੰ ਚਲਾਉਣ ਵੀ ਹੋਣੇ ਚਾਹੀਦੇ ਆ, ਉਹਨਾਂ ਬੌਂਡਿੰਗ ਗੱਡੀਆਂ ਬੌਂਡ ਹੋਣੀਆਂ ਚਾਹੀਦੀਆਂ ਤਾਂ ਕਿ ਆਮ ਨਾਗਰਿਕ ਜਿਹੜਾ ਵਾ ਉਹ ਸੁਰੱਖਿਅਤ ਰਹਿ ਸਕੇ। ਸਵੇਰੇ ਲੋਕ 4 ਵਜੇ ਸੈਰ ਕਰਨ ਚੱਲ ਜਾਂਦੇ ਇੱਥੇ ਤੋਂ ਸਾਹਮਣੇ ਰੋਜ਼ ਗਾਰਡਨ ਆ, ਪਰ ਪਰਮਾਤਮਾ ਦਾ ਮੈਂ ਸ਼ੁਕਰ ਕਰਨਾ ਵੀ ਉਹ ਬਚਾਅ ਹੋਇਆ, ਪਰ ਜਿਹੜੇ ਬੰਦਾ ਦੇ ਜ਼ਖਮੀ ਹੋਏ ਨੇ ਮੈਂ ਉਹਨਾਂ ਦੀ ਅਰਦਾਸ ਕਰਨਾ ਵੀ ਪਰਮਾਤਮਾ ਉਹਨਾਂ ਨੂੰ ਅੱਜ ਤੰਦਰੁਸਤੀ ਕਰੇ, ਨਵਾਂ ਸਾਲ ਚੜ੍ਹਨਾ ਉਹਨਾਂ ਪਰਿਵਾਰ ਨੂੰ ਜਾਣ, ਉਹ ਜਿਹੜੇ ਪਰਿਵਾਰ ਨਾਲ ਮੰਦਭਾਗੀ ਘਟਨਾ ਵਾਪਰੀ ਆ ਪਰਮਾਤਮਾ ਉਹਨਾਂ ਨੂੰ ਸ਼ਕਤੀ ਦੇਵੇ। ਔਰ ਕਿਉਂਕਿ ਬਹੁਤ ਹੀ ਦੁਖਦਾਈ ਹੁੰਦਾ ਇੱਕ ਗਰੀਬ ਆਦਮੀ ਜਮਾਟੋ ਵਾਲਾ ਜਿਹੜਾ ਕਿ ਆਪਣੇ ਦਿਹਾੜੀ ਪਾਉਣ ਵਾਸਤੇ ਤੜਕੇ 4 ਵਜੇ ਠੰਡ 'ਚ ਆਇਆ ਵਾ, ਉਹਨੇ ਹਿਸਾਬ ਲਾਓ ਵੀ ਕਿੰਨਾ ਉਹਦੇ ਪਰਿਵਾਰ ਦੀ ਮਜਬੂਰੀ ਹੋਵੇਗੀ ਤੇ ਇੰਨੀ ਭਰ ਸਰਦੀ 'ਚ ਮੋਟਰਸਾਈਕਲ ਉੱਤੇ ਆਣ ਕੇ ਆਪਣੀ ਪੇਟ ਪਾਲਣ ਵਾਸਤੇ, ਬੱਚਿਆਂ ਵਾਸਤੇ ਮਿਹਨਤ ਕਰਨ ਵਾਸਤੇ ਸਵੇਰੇ ਆਉਂਦੇ ਨੇ ਔਰ ਉਹਨਾਂ ਨਾਲ ਜਦੋਂ ਘਟਨਾ ਵਾਪਰੀ ਦੁੱਖ ਬਹੁਤ ਹੁੰਦਾ। ਧੰਨਵਾਦ।